ਅਸੀਂ ਅਮੀਰ ਹੋਣ ਦੀ ਜਿਹੜੀ ਲਾਲਸਾ ਹੈਗੀ ਨਾ, ਮਿਹਨਤ ਨਹੀਂ ਕਰਨਾ ਚਾਹੁੰਦੇ ਤੇ ਦਿਨਾਂ ਦੇ ਵਿੱਚ ਇਹ ਚਾਹੁੰਦੇ ਆ ਕਿ ਅਮੀਰ ਹੋ ਜਾਈਏ, ਡਾਲਰ ਸਾਡੇ ਸਿਰਹਾਣਿਆਂ ਦੇ ਵਿੱਚ ਪਏ ਹੋਣ, ਤੇ ਅਸੀਂ ਇਹਦਾ ਕਰਕੇ ਜਿਹੜਾ ਇਹੋ ਜਿਹੀਆਂ ਜਿਹੜੀਆਂ ਵਾਰਦਾਤਾਂ, ਇਹੋ ਜਿਹੀਆਂ ਜਿਹੜੀਆਂ ਹਰਕਤਾਂ ਕਰਦੇ ਹੈਗੇ ਆ। ਪਹਿਲੀ ਚੀਜ਼ ਤਾਂ ਹੋ ਗਈ ਇਹ। ਦੂਜੀ ਚੀਜ਼ ਇਹ ਮੈਨੂੰ ਸਮਝਾਇਓ ਸਾਡੇ ਦਰਸ਼ਕਾਂ ਨੂੰ ਵੀ ਕਿ ਜਿਵੇਂ ਹੁਣ ਇਹ ਕੈਨੇਡਾ ਦਾ ਡਰਾਈਵਰ ਹੈ, ਫੜਿਆ ਅਮਰੀਕਾ 'ਚ ਗਿਆ, ਇੱਥੇ ਹੁਣ ਉਸ ਨੂੰ ਸਜ਼ਾ ਹੋਊਗੀ, ਫਿਰ ਉੱਥੇ ਕੈਨੇਡਾ ਨੂੰ ਤੋਰਿਆ ਜਾਊਗਾ, ਉੱਥੋਂ ਡਿਪੋਰਟ ਕੀਤਾ ਜਾਊਗਾ ਜੀ?
ਆ ਬਿਲਕੁਲ, ਜਿਸ ਤਰ੍ਹਾਂ ਆਪਾਂ ਪਹਿਲਾਂ ਹੀ ਜ਼ਿਕਰ ਕਰ ਦਿੱਤਾ ਕਿ ਇਹ ਜਿਹੜਾ ਪੈਂਹਠ ਸਾਲਾ ਰਣਜੀਤ ਸਿੰਘ ਹੈ, ਤੇ ਇਹ ਦੇਖੋ ਜਿਹੜਾ ਕੈਨੇਡਾ ਦਾ ਇਹਦੇ ਕੋਲ ਪੀਆਰ ਸੀਗੀ। ਹੁਣ ਇੱਕ ਤਾਂ ਇਹਦੀ ਪੀਆਰ ਜਿਹੜੀ ਹੈ ਅਮਰੀਕਾ ਦੇ ਕੋਲ ਪਾਵਰ ਹੈਗੀ ਆ, ਉਹ ਰੱਦ ਕਰ ਸਕਦੇ ਆ ਕਿਉਂਕਿ ਇਹਨਾਂ ਦੀ ਸੰਧੀ ਹੈਗੀ ਆ। ਜੇ ਇਹਨਾਂ ਦਾ ਬੰਦਾ ਕੋਈ ਉਧਰ ਫੜਿਆ ਜਾਂਦਾ ਤਾਂ ਉਹ ਵੀ ਇਸ ਤਰ੍ਹਾਂ ਕਰ ਸਕਦੇ ਆ। ਸੋ ਇਸ ਤਰੀਕੇ ਦੇ ਨਾਲ ਹੁਣ ਤਾਂ ਇੱਕ ਤਾਂ ਇਹਦੀ ਰੈਜ਼ੀਡੈਂਸੀ ਜਿਹੜੀ ਹੈਗੀ ਆ ਉਹ ਗਈ। ਨੰਬਰ ਦੋ ਤੇ ਤੁਸੀਂ ਉਮਰ ਦੇਖੋ, ਪੈਂਹਠ ਈਅਰ ਦਾ ਹੈਗਾ। ਆ ਇੰਨੀ ਉਮਰ ਵਿੱਚ ਤਾਂ ਲੋਕ ਸੋਚਦੇ ਆ ਕਿ ਯਾਰ ਹੁਣ ਕੋਈ ਰਿਟਾਇਰ ਹੋ ਕੇ ਤੇ ਕਿਤੇ ਆਰਾਮ ਦੇ ਨਾਲ ਬਹਿ ਕੇ ਬੱਚਿਆਂ 'ਚ ਬਹਿ ਕੇ ਰੋਟੀ ਪਾਣੀ ਖਾਂਦੇ ਆ। ਤੇ ਇਹ ਦੇਖੋ,
ਆ ਬੰਦਾ ਕਹਿੰਦਾ ਚਲੋ ਰੱਬ ਦਾ ਨਾਂ ਤੇ ਆਓ, ਕਿਉਂਕਿ ਬੰਦੇ ਕੋਲ ਅਗਾੜੀ ਜਿੰਨੀ ਕੁ ਉਮਰ ਰਹਿ ਜਾਂਦੀ ਅੱਸੀ ਪਚਾਸੀ ਸਾਲ, ਫਿਰ ਤਾਂ ਸੁਰਤੀ ਜਿਹੜੀ ਉੱਪਰ ਨੂੰ ਲੱਗ ਜਾਂਦੀ, ਬੰਦਾ ਕਹਿੰਦਾ ਕਿਹੜੇ ਪੁੱਠੇ ਕੰਮ ਕਰਨੇ ਇਸ ਉਮਰ 'ਚ, ਪਰ ਬੰਦੇ ਕਿੱਥੇ ਟਲਦੇ ਜੀ।
ਪਰ ਸਮਝ ਨਹੀਂ ਆਈ। ਤੁਸੀਂ ਦੇਖੋ ਝੰਡ ਸਾਹਿਬ, ਪਚਾਨਵੇਂ ਕਿਲੋ ਕੋਕੀਨ ਤੇ ਵੀਹ ਕਿਲੋ ਹੈਰੋਇਨ ਜਿਹੜਾ ਉਹ ਇਹਨਾਂ ਦੇ ਕੋਲੋਂ ਫੜਿਆ ਗਿਆ। ਕਮਿਊਨਿਟੀ ਦੇ ਤਾਂ ਬਦਨਾਮੀ ਹੈਗੀ ਹੈਗੀ ਆ, ਪਰ ਜੇ ਆਪਾਂ ਗੱਲ ਕਰੀਏ ਕਈ ਲੋਕ ਇਹ ਵੀ ਕਹਿੰਦੇ ਵੀ ਹਾਂ ਵੀ ਕਮਿਊਨਿਟੀ ਦੀ ਕਿਉਂ, ਹਾਂ ਚਲੋ ਆਪਾਂ ਇਹ ਵੀ ਗੱਲ ਮੰਨ ਲੈਂਦੇ ਹਾਂ ਕਮਿਊਨਿਟੀ ਦੀ ਨਹੀਂ, ਪਰ ਜਦੋਂ ਪੰਜਾਬੀ ਹੋਣ ਦੇ ਨਾਤੇ ਗੱਲਬਾਤ ਸਾਹਮਣੇ ਆਉਂਦੀ ਹੈ ਫੇਰ ਕਹਿੰਦੇ ਜੀ ਆਪਣੇ ਪੰਜਾਬੀਆਂ ਦੀ ਇਹ ਮਾੜੀਆਂ ਗੱਲਾਂ ਜਿਹੜੀਆਂ ਆਪਾਂ ਸ਼ੇਅਰ ਕਰਦੇ ਹਾਂ, ਪਰ ਅਸੀਂ ਥੋੜ੍ਹੀ ਸ਼ੇਅਰ ਕਰ ਰਹੇ ਹਾਂ। ਇਹ ਤਾਂ ਜਿਹੜੀਆਂ ਸਭ
ਤਾਂ ਅਸੀਂ ਵੀ ਤਾਂ ਚੁਗਾਵਾਂ ਸਾਹਿਬ ਦੇਖੋ, ਅਸੀਂ ਵੀ ਤਾਂ PUNJAB 'ਚ ਇਹੀ ਚੀਜ਼ਾਂ ਕਹਿੰਦੇ ਨਾ ਕਿ ਫਲਾਣੇ ਬੰਦੇ ਨੇ ਫਲਾਣੇ ਸੂਬੇ ਦੇ ਜਿਹੜੇ ਆਪਾਂ ਕਿਰਤੀ ਰੱਖੇ ਨੇ, ਜਿਹੜੇ ਆਪਾਂ ਸੀਰੀ ਰੱਖੇ ਨੇ, ਜਿਹੜੇ ਕੰਮ ਤੇ ਰੱਖੇ ਨੇ, ਉਹਨਾਂ ਨੇ ਸਾਰਿਆਂ ਨੂੰ ਬਦਨਾਮ ਕਰਦੇ ਆ। ਤਾਂ ਅਸੀਂ ਵੀ ਉਸੇ ਤਰੀਕੇ ਨਾਲ ਇੱਥੇ ਆਏ ਆ, ਤਾਂ ਸਾਨੂੰ ਫਿਰ ਇੱਕੇ ਤੱਕੜੀ 'ਚ ਤੋਲਦੇ ਨੇ ਇਹ ਲੋਕ।
ਤਾਂ ਦੇਖੋ ਬਿਲਕੁਲ ਝੰਡ ਸਾਹਿਬ, ਹੁਣ ਜੇ ਆਪਾਂ ਇੱਥੇ ਗੱਲ ਕਰੀਏ ਨਾ, ਇਹ ਕੋਈ ਦੋ ਤਿੰਨ ਜਣੇ ਨਹੀਂ, ਇਹਨਾਂ ਦੇ ਨਾਲ ਹੋਰ ਵੀ ਕਈ ਬੰਦੇ ਜਿਹੜੇ ਆ ਉਹ ਫੜੇ ਹੋਏ ਆ ਜਿਨ੍ਹਾਂ ਨੂੰ ਹਜੇ ਸਜ਼ਾ ਹੋਣੀ ਹੈ। ਇਹ ਤਾਂ ਜਿਨ੍ਹਾਂ ਨੂੰ ਸਜ਼ਾ ਹੋਈ ਆ ਆਪਾਂ ਉਹਨਾਂ ਦੀ ਗੱਲ ਕਰ ਰਹੇ ਹਾਂ।